ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਾਵੇਂ ਸਾਰੇ ਹੋਵੋਗੇ ਵਧੀਆ, ਲੋਕ ਡੱਪਾਂ ਵੀ ਵਧੀਆ ਬਾਈ। ਲੋ ਮਿੱਤਰੋ, ਟਾਈਮ ਹੋ ਗਿਆ ਸਵਾ ਅੱਠ ਹੋ ਰਹੇ ਆ, ਪਰ ਗ੍ਰੀਨ ਟੀ ਗੱਲ ਮਾਰਨਿੰਗ ਹੋ ਰਹੀ ਆ। ਹਜੇ ਦੁਕਾਨ ਖੋਲ ਲਈ, ਆਪ ਨਹੀਂ ਨਾ ਆਇਆ ਤਾਂ ਹੈ ਕਿਉਂਕਿ ਸਵੇਰੇ ਗਾਹਕ ਆ ਗਏ ਤੇ किसी का ਵੀਰ का ना ਲੈਂਟਰ ਪੜ ਰਿਹਾ ਆਪਣਾ ਗੋਮੀ, ਪੈਪ ਘਟ ਗਏ ਤੇ तो उठा दिया फोन करके, कह रहा भाई उठ पैप दे। ਮੈਂ ਕਿਹਾ ਚੱਲ ਮੈਂ ਦੁਕਾਨ ਖੋਲ ਦੂੰਗਾ, ਨਹਾ ਲੂੰਗਾ ਪੰਜ ਦਸ ਮਿੰਟ ਮਾ। ਅੱਜ ਇੱਕ ਹੋਰ ਵਿਆਹ ਆ, ਤੁਹਾਨੂੰ ਜਿਸ ਤਰ੍ਹਾਂ ਕੰਟੀਨਿਊ ਦੱਸਿਆ ਤਾਂ ਕੰਟੀਨਿਊਸਲੀ ਵਿਆਹ ਮੇਰੇ ਪਾ, ਕੋਈ ਉਹ ਨਹੀਂ ਹੈ, ਨਾਗਾ ਨਹੀਂ ਹੈ ਕਿਸੇ ਦਿਨ ਕਾ ਵੀ। ਅੱਜ ਤਾਂ ਵੈਸੇ ਰਾਮਨਗਰ ਵਾ ਅਮ, ਅ, ਮੇਰੇ ਗੈਲੇ ਰਾ ਮੁੰਡਾ ਅਮਰਿੰਦਰ, ਉਸਕੇ ਬ੍ਰਦਰ का ਵਿਆਹ ਆ। ਮੈਂ ਕਿਹਾ ਚੱਲ ਨਹਾ ਲੈਂਗੇ ਬਾਅਦ ਮੈਂ, ਪਹਿਲਾਂ ਦੁਕਾਨ ਖੋਲਦੇ ਆ, ਬੰਦੇ ਆਈ ਜਹਾਂ ਆ ਟੁੱਟਦੇ ਜਦੀ ਹੋ ਗਿਆ। ਇੱਕ ਮਾਰੇ ਗੁਆਂਢੀ ਆ ਗਿਆ ਜਦੀ। ਫਿਰ ਜਦ ਇੱਕ ਵਾਰੀ ਦੁਕਾਨ ਖੋਲਦੇ ਫਿਰ ਤਾਂ ਚਲੀ ਜਾ ਕੰਮ, ਫਿਰ ਸਭ ਨੂੰ ਪਤਾ ਹੋਵੇ ਵੀ ਦੁਕਾਨ ਤਾਂ ਖੋਲ੍ਹ ਲਈ। ਬਾਕੀ ਬਾਈ ਹੋਏ ਹੋਏ ਸਮਾਨ ਰੱਖਣੇ ਜੀ ਬਹੁਤ ਕਰਾਏ, ਉਹ ਲਿਆ ਉਹ ਲਿਆ ਐਰਾ ਵਗੈਰਾ ਨੱਥੂ ਕਹਿ ਰਿਹਾ, ਪਰ ਜਗ੍ਹਾ ਨਹੀਂ ਹੈ। ਇਹ ਜਗ੍ਹਾ ਦਾ ਅਰੇਂਜਮੈਂਟ ਕਰਾਂਗੇ ਯਾਰ ਥੋੜੇ ਦਿਨ ਮਾ ਨਾ, ਜਗ੍ਹਾ ਕਰਨਾ ਪੜਾਗਾ। ਜਗ੍ਹਾ ਫੁੱਲ ਸਟਾਕ ਭਰਿਆ ਪੜਿਆ ਹੈ। ਤਾਂ ਮੇਰਾ ਕੋਠਾ ਵੀ ਦੇਖੋਗੇ ਨਾ ਬਾਈ, ਕੋਠਾ ਵੀ ਪੈਪਾਂ ਗੈਲ ਭਰਿਆ ਪੜਿਆ, ਬੁਰਾ ਹਾਲ ਆ। ਇਹ ਬਾਹਰ ਇੱਕ ਮਾਰ ਪਾ ਜਗ੍ਹਾ ਪੜੀ ਆ, वहाँ से ਕਰਾਂਗੇ ਯਾਰ ਗੋਦਾਮ ਕੀ ਤਿਆਰੀ। ਗੋਦਾਮ ਬਿਨਾਂ ਸਰਦਾ ਨਹੀਂ ਬਾਈ, ਸਮਾਨ ਇੰਨਾ ਹੋ ਜਾ ਯਾਰ, ਮੁੱਕ ਗਿਆ ਫਿਰ ਯੋ ਦੋ ਵਾਹ ਕਰੋ, ਕਿਉਂਕਿ ਯਾਰ ਪਹਿਲਾਂ ਹਮ ਹਮ ਤਾਂ ਨਹੀਂ ਪ੍ਰਪੇਅਰਲੀ ਪੂਰਾ ਹੋਏ ਤੇ ਵੀ ਚੱਲ ਦੇਖਾਂ ਦੁਕਾਨ ਕੈਸੀ ਚਲਾਈ ਕੈਸੀ ਨਹੀਂ, ਕਿਉਂਕਿ ਇੱਕਦਮ ਸ਼ੁਰੂ ਮੈਂ ਹਮ ਪਹਿਲਾਂ ਗੋਦਾਮ ਬੰਦੇ ਵਾ ਕਰਦੇ, ਦੁਕਾਨ ਦਾ ਰਿਸਪੌਂਸ ਕੈਸਾ ਆਉਂਦਾ ਉਹ ਆਪਾਂ ਨੂੰ ਪਤਾ ਨਾ ਹੋ ਕਿ ਵੀ ਇੱਕ ਸਾਲ ਹੋਣੇ ਵਾਲਾ, ਮਾਰਚ ਮੇਂ ਇੱਕ ਸਾਲ ਹੋ ਜਾਏਗਾ, ਤਾਂ ਆਪਾਂ ਨੂੰ ਰਿਸਪੌਂਸ ਦਾ ਹੀ ਪਤਾ ਲੱਗਿਆ ਵੀ ਕੈਸਾ ਕੈਸਾ ਨਹੀਂ। ਤਾਂ ਓਕੇ ਰਿਪੋਰਟ ਕਰਦਾ ਹੀ ਕੰਮ, ਕੋਈ ਚੱਕਰ ਨਹੀਂ। ਬਹੁਤ ਪਿਆਰ ਦਿਆ ਮਾ ਸਾਰੇ ਵੀਰਾਂ ਨੇ ਬਾਈ, ਜਿੰਨੇ ਵੀ ਆਪਣੇ ਨੇੜੇ ਤੇੜੇ ਕਿਤੇ ਹੋਰ ਊਂ ਵੀ ਗਾਉਂ ਕੇ ਬੰਦਿਆਂ ਨੇ ਕੁਛ ਆਪਣਾ ਸੁਭਾਅ ਵੀ ਐਸਾ ਹੈ ਨਹੀਂ ਵੀ ਕਿਸੇ ਗੱਲ ਵਿਗਾੜੀ ਹੋਈ ਦੀ ਵਾਹ ਕਰੀ ਹੋਈ ਦੀ, ਬਹੁਤ ਬੰਦੇ ਨਾਈਸ ਤੇ ਚਲੋ ਬਹੁਤ ਵਧੀਆ ਰਿਸਪੌਂਸ ਦਿਆ। ਆਂਢਾ ਗੁਆਂਢਾ ਕੇ ਬੰਦੇ ਆਏ ਆ ਕਿ ਕੁਆਲਿਟੀ ਯਾਰ, ਕੁਆਲਿਟੀ ਦੇ ਬੰਦਾ ਖੁਸ਼ ਹੋਵਾ। ਕੁਆਲਿਟੀ ਇੱਕ ਨੰਬਰ ਆ ਆਪਣੀ, ਕੋਈ ਕੰਪਰੋਮਾਈਜ਼ ਨਹੀਂ ਕੁਆਲਿਟੀ ਦਾ ਵੀ ਕਿਸੇ ਨੂੰ ਹਲਕੀ ਦੇ ਦੇਵਾਂ ਕਰ ਦੇਵਾਂਗਾ, ਹੈ ਹੀ ਨਹੀਂ ਕੋਈ ਮਤਲਬ ਹੀ ਨਹੀਂ ਪੈਦਾ ਹੁੰਦਾ। ਇਹ ਮੇਰੇ ਪਾਸ ਸਾਰੇ ਪੈਪ ਨਾ ਦੇਖੋ, ਇਹਨੂੰ ਪੈਪ ਜਿਤਨੇ ਪੈਪ ਪੜੇ, ਕੋਠੇ ਪੈਪ ਪੜੇ, ਸਿੰਗਲ ਪਾਈਪ ਵੀ ਬਾਈ ਕਿਸੇ ਹੋਰ ਕੰਪਨੀ ਦਾ ਨਹੀਂ। ਸਿੰਗਲ ਪਾਈਪ ਮਤਲਬ ਸਿੰਗਲ ਕਿਆ, किसी का एक इंच का भी ਟੋਟਾ ਵੀ ਨਹੀਂ ਕਿਸੇ ਹੋਰ ਬ੍ਰਾਂਡ ਦਾ, ਸਾਰਾ ਓਨਲੀ ਫਿਨੋਲੈਕਸ। ਜਹਾਜ਼ ਆ ਗਿਆ ਬਾਈ। ਪਤਾ ਕਿਆ ਬਾਈ, ਕੁਆਲਿਟੀ ਰੱਖਣੀ ਔਖੀ ਆ, ਕੁਆਲਿਟੀ ਵੇਚਣੀ ਬੜੀ ਔਖੀ ਆ, ਕਿਉਂਕਿ ਲੋਕ ਕਈ ਵਾਰੀ ਕਰ ਜਾਂ ਗੜਬੜ ਬਾਈ, ਉਹ ਰੇਟ ਆ, ਵਾਹ ਰੇਟ ਆ, ਤਾਂ ਇਨ ਚੀਜ਼ਾਂ ਨੇ ਆਪਾਂ ਨੂੰ ਦੂਰ ਰਹਿਣਾ ਪੜਦਾ ਹੈ, ਕਿਉਂਕਿ ਕੁਆਲਿਟੀ ਕੀ ਚੀਜ਼ ਬਾਈ। ਇਹ ਬਾਈ ਮਾਰਾ ਨੇੜਾ ਘੰਟਾ ਹੀ ਜਹਾਜ਼ ਆਈ ਜਾਣੀ ਆ, ਫਿਰ ਕਰੂੰਗਾ ਬਲੌਗਿੰਗ ਬਾਈ। ਇਹ ਉਹ ਗਿਆ, ਕਿੱਧਰ ਗਿਆ, ਦਿਖ ਨਹੀਂ ਰਿਹਾ ਬਾਈ। ਉਹ ਤਾਂ ਤੁਹਾਨੂੰ ਵੀ ਥੋੜਾ। ਲਓ ਮਿੱਤਰੋ, ਨਹਾ ਧੋ ਕੇ ਸਵੇਰੇ ਹੀ ਬੈਠਦਾ ਬਾਈ। ਪਹਿਲਾਂ ਨਾ ਮੈਂ ਸੋਚਿਆ ਕਰੂੰਦਾ ਯਾਰ, ਮੈਂ ਜਦ ਤੱਕ ਕਾਲਜ ਆ, ਮੈਂ ਜਦ ਤੱਕ ਤਾਂ ਬੰਦਾ ਨਹਾਵਾ ਧੋਵਾ ਤਿਆਰ ਹੋਗਾ, ਟੌਰ ਸਕਿੰਨੀ ਲਾ ਕੇ ਕਾਲਜ ਮੈਂ ਜਾ ਆਇਆ। ਮੈਂ ਕਿਹਾ ਯਾਰ ਉਸ ਤੋਂ ਬਾਅਦ ਕਦ ਨਹਾਇਆ ਕਰਾਂ? ਅੱਛਾ ਹੋਇਆ ਵੀ ਜ਼ਿੰਦਗੀ ਮੇਂ ਇਸ ਤਰ੍ਹਾਂ ਬਾਈ, ਜਦ ਤੇ ਬਾਅਦ ਕਾਲਜ ਛੋੜਿਆ ਨਾ, ਫਿਰ ਨਹਾਣਾ ਧੋਣਾ ਇਸ ਤਰ੍ਹਾਂ ਹੀ ਹੋਇਆ ਕਰਦਾ। ਮੈਂ ਕਿਹਾ ਜਦ ਨਹਾ ਲਈਏ ਕਦੇ ਦੁਪਹਿਰੇ ਨੂੰ, ਕਦੇ ਸ਼ਾਮ ਨੂੰ ਬਈ, ਸਵੇਰੇ ਨਹੀਂ ਨਹਾ ਕਾ ਬਈ ਤਿਆਰ ਸ਼ਿਆਰ ਹੋ ਕੇ ਕਹੀਂ ਜਾਣਾ ਆਣਾ। ਜਦੋਂ ਕਹੀਂ ਵਿਆਹ ਮਾ ਜਾਣਾ ਹੋ ਕਰਾ ਜਾਂ ਕਹੀਂ ਰਿਸ਼ਤੇਦਾਰੀ ਮੇਂ ਜਾਣਾ, ਫਿਰ ਤਾਂ ਬੰਦਾ ਸਵੇਰੇ ਨਹਾ ਧੋ ਕੇ ਤਿਆਰ ਹੋਏ ਕਰਦਾ, ਨਹੀਂ ਤਾਂ ਫਿਰ ਦਸ ਗਿਆਰਾਂ ਵਜੇ ਨਹਾਉਣਾ ਕਰਨਾ, ਸਾਰਾ ਦਿਨ ਇਸ ਤਰ੍ਹਾਂ ਦਾ ਬੋਰਿੰਗ ਸਾ ਹੋ ਗਿਆ ਦਾ ਦਿਨ ਬੜਾ। ਇਹ ਜਿੱਦਣ ਕੀ ਦੁਕਾਨ ਕਰੀ ਨਾ ਬਾਈ, ਸਵੇਰੇ ਉਠੋ, ਨਹਾਓ ਧੋ, ਕੱਪੜੇ ਨਵੇਂ ਪਾਓ, ਤਿਆਰ ਹੋਗਾ, ਆਰਾਮ ਤੇ ਬੈਠੋ। ਅੱਛਾ ਬਾਈ, ਟਿਕਾਣਾ ਹੋਣਾ ਨਾ ਬੰਦੇ ਕਾ ਬਹੁਤ ਜ਼ਰੂਰੀ ਆ। ਬੰਦੇ ਨੂੰ ਕੁਛ ਨਾ ਕੁਛ ਤਾਂ ਯਾਰ ਮੇਰੇ ਹਿਸਾਬ ਤੇ ਕਰਨਾ ਚਾਹੀਦਾ ਆ, ਚਾਹੇ ਉਹ ਦੁਕਾਨ ਹੋ ਗਈ, ਚਾਹੇ ਕੋਈ ਬਿਜ਼ਨਸ ਹੋ ਗਿਆ, ਕੁਛ ਵੀ ਯਾਰ, ਜਾਂ ਉਹ ਆਪਣੀ ਨੌਕਰੀ ਹੋ ਗਿਆ ਬਾਈ। ਬੰਦੇ ਕਾ ਨਾ ਬਾਈ ਇੱਕ ਸਿਸਟਮ ਸਾ ਬਣ ਜਾ ਰੈਗੂਲਰ ਕੁਛ ਕਰਨੇ ਕਾ ਵੀ ਹਾਂ ਨਹਾ ਧੋ ਤਿਆਰ ਹੋ, ਨਿਊ ਕਰੋ, ਵਾਹ ਕਰੋ। ਨਹੀਂ ਤਾਂ ਬੰਦਾ ਵਿਹਲਾ ਤਾਂ ਬਸ ਨਾ ਲਾਈਫ ਐਸੀ ਹੋ ਜਾ ਨਾ ਤਾਂ ਬੰਦੇ ਨੇ ਕਾ ਕੁਛ ਕਰਨ ਨੂੰ ਮਨ ਕਰਾ ਵੀ ਹਾਂ ਕੁਛ ਕਰਾਂ, ਯੋ ਕਰਾਂ, ਵਾਹ ਕਰਾਂ, ਕੁਛ ਨਹੀਂ ਫਿਰ ਬੰਦੇ ਕਾ ਮਨ ਕਰਦਾ। ਫਿਰ ਬੰਦੇ ਕਾ ਮਨ ਕਰਾ ਯਾਰ ਕਿਆ ਮੈਨੂੰ ਕਿਹੜਾ ਕਹੀਂ ਜਾਣਾ ਹੈ, ਮੈਂ ਨਹੀਂ ਪੜ੍ਹਿਆ ਰਹੇ ਕਰੂੰ ਤਾਂ ਸੌਂਦਾ ਰਹੇ ਕਰੂੰ ਤਾਂ ਨੌ ਦਸ ਦਸ ਵਜੇ ਤੱਕ, ਮੈਂ ਕਿਹਾ ਕਹੀਂ ਜਾਣਾ ਆ, ਕਿਉਂਕਿ ਚਾਰ ਦਿਨ ਦਾ ਸੀਜ਼ਨ ਅਗਲਾ। ਅੱਛਾ ਇੱਕ ਹੋਰ ਆ ਬਾਈ, ਖੇਤੀ ਵਰਗਾ ਧੰਦਾ ਨਹੀਂ ਜੇ ਉਸ ਗੱਲ ਕੋਈ ਸਾਈਡ ਬਿਜ਼ਨਸ ਹੋਵਾ। ਇੱਥੋਂ ਹਮ ਕਹਾਂਗੇ ਕਿਆ ਚੱਕਰ ਆ ਵੀ ਖੇਤੀ ਦਾ ਨਜ਼ਾਰਾ ਹੈ ਜਦੀ ਆ, ਖੇਤੀ ਵਰਗਾ। ਖੇਤੀ ਤੋਂ ਇੱਕ ਨਾ ਇੱਕ ਐਸੀ ਚੀਜ਼ ਆ ਬਾਈ, ਖੇਤੀ ਗੱਲ ਇੱਕ ਸਾਈਡ ਬਿਜ਼ਨਸ ਬੰਦੇ ਨੂੰ ਜ਼ਰੂਰ ਕਰਨਾ ਚਾਹੀਦਾ, ਜਾਂ ਫਿਰ ਖੇਤੀ ਕਰਨੀ ਚਾਹੀਦੀ ਆ ਤਿੰਨ ਫਸਲੀ, ਦੋ ਫਸਲੀ ਚੱਕਰ ਗੱਲ ਨਾ ਬਾਈ ਬਹੁਤ ਔਖਾ ਯਾਰ ਸਰਕਲ ਘੁਮਾਉਣਾ ਨਾ। ਕਿਉਂ ਮੈਂ ਵੀ ਆਪਣਾ ਐਕਸਪੀਰੀਅੰਸ ਤਾਂ ਦੱਸ ਰਿਹਾ, ਮੈਨੂੰ ਵੀ ਦਸ ਬਾਰਾਂ ਸਾਲ ਦੀ ਹੈ ਖੇਤੀ ਨੂੰ, ਕਿ ਚਲੋ ਪੁਰਾਣੇ ਬਜ਼ੁਰਗ ਤਾਂ ਮਾਰੇ ਕਰ ਹੀ ਰਹੇ ਤੇ, ਡੈਡੀ ਵੀ ਕਰ ਰਿਹਾ ਤਾ, ਦਾਦਾ ਵੀ ਕਰ ਰਿਹਾ ਤਾ, ਪੜਦਾਦਾ ਵੀ ਕਰ ਰਿਹਾ ਤਾ, ਬਟ ਆਪਣਾ ਜੋ ਬੰਦਾ ਤਜਰਬਾ ਕਰਕੇ ਦੇਖਾ ਨਾ, ਉਸ ਚੀਜ਼ ਦਾ ਕੁਛ ਹੋਰ ਫੀਲ ਹੋਇਆ, ਕਿਸੇ ਕੀ ਕਹੀ ਸੁਣੀ ਤਾਂ ਕਿਆ ਆ, ਖੇਤੀ ਵਰਗਾ ਧੰਦਾ ਨਹੀਂ ਜੇ ਖੇਤੀ ਗੱਲ ਸਾਈਡ ਬਿਜ਼ਨਸ ਹੁਆ। ਖੇਤੀ ਗੱਲ ਜੇ ਥਾਰਾ ਕੋਈ ਸਾਈਡ ਬਿਜ਼ਨਸ ਹੈ, ਚਾਹੇ ਥਾਰਾ ਕੋਈ ਮੈਸਾਂ ਦਾ ਹੀ ਆ, ਡੇਅਰੀ ਫਾਰਮਿੰਗ ਆ, ਜਾਂ ਕੁਛ ਹੋਰ ਛੋਟਾ ਮੋਟਾ ਜੋ ਵੀ ਕੁਛ ਵੀ ਹੈ ਨਾ ਬਾਈ, ਮੈਂ ਕਹਿ ਰਿਹਾ ਫਿਰ ਖੇਤੀ ਵਰਗਾ ਧੰਦਾ ਨਹੀਂ। ਫਿਰ ਖੇਤੀ ਕੇ ਪੈਸੇ ਸੇਵਿੰਗ ਹੋ ਸਕਾ, ਨਹੀਂ ਤਾਂ ਬਹੁਤ ਔਖਾ ਬਾਈ। ਕਿਉਂਕਿ ਯਾਰ ਖੇਤੀ ਦਾ ਪੈਸਾ ਵਾ ਛੇ ਮਹੀਨੇ ਪਿੱਛਾ। ਅੱਜ ਕੋਈ ਮੈਨੂੰ ਛੇ ਮਹੀਨੇ ਬਾਅਦ ਚਲਾਣੇ ਵਾਸਤੇ ਨਾ ਕੋਈ ਚਾਹ ਮੈਨੂੰ ਅੱਜ ਚਾਰ ਲੱਖ ਰੁਪਏ ਮਹੀਨਾ ਵੀ ਛੇ ਲੱਖ ਰੁਪਏ ਦੇ ਦੇ, ਉਹ ਛੇ ਲੱਖ ਛੇ ਮਹੀਨੇ ਨਹੀਂ ਰਹਿੰਦੇ ਬਾਈ, ਉਸ ਤੋਂ ਪਹਿਲਾਂ ਖਤਮ ਹੋ ਜਾਣਗੇ। ਬਟ ਜੇ ਕੋਈ ਮੈਨੂੰ ਲੱਖ ਰੁਪਏ ਮਹੀਨਾ ਕਰ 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 ਦੇਈ ਜਾਗਾ, ਉਹ ਉਹਨਾਂ ਦੇ ਮੈਂ ਛੇ ਲੱਖ ਰੁਪਏ ਮੈਂ ਤਾਂ ਕੁਛ ਨਾ ਕੁਛ ਸੇਵ ਕਰ ਲੂੰਗਾ, ਲੱਖ ਰੁਪਈਆ ਜਾਂ ਦੋ ਲੱਖ ਰੁਪਈਆ ਕੁਛ ਨਾ ਕੁਛ ਸੇਵ ਕਰ ਲੂੰਗਾ ਜੇ ਮੈਨੂੰ ਮਹੀਨਾ ਮਹੀਨਾ ਮਿਲਾਂਗੇ ਲੱਖ ਰੁਪਈਆ। ਬਟ ਜਦ ਕੋਈ ਮੈਨੂੰ ਇਕੱਠੇ ਦੇ ਦੇਗਾ, ਉਹ ਫਿਰ ਰਹਿੰਦੀ ਨਹੀਂ ਬਾਈ, ਨਾ ਤਾਂ ਅਕਾਊਂਟ ਮਾਰਾ ਨਾ ਕੁਛ ਰਹਿੰਦੇ, ਫਿਰ ਉਦੋਂ ਉੜੀ ਜਾਣਾ ਸਗਮਾ ਹੋਰ ਪਕੜੇ ਜਾਂ ਛੇ ਲੱਖ ਪਹਿਲਾਂ ਹੀ ਖ- ਖਤਮ ਹੋ ਜਾਣਗੇ, ਚਾਹੇ ਚੌਥੇ ਮਹੀਨੇ ਮੈਂ ਹੀ, ਦੋ ਮਹੀਨੇ ਦਾ ਐਕਸਟਰਾ ਖਰਚਾ ਫਿਰ ਆੜ੍ਹਤੀ ਵੀ ਜਾ ਕੇ ਚਲਾਉਣਾ ਪੜੇਗਾ। ਯਾਰ ਪਹਿਲਾਂ ਸਟਾਕ ਰੱਖਣਾ ਨਾ ਬਹੁਤ ਔਖਾ ਬਾਈ। ਇਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ, ਦੁਕਾਨਦਾਰੀ ਮੈਂ ਵੀ ਉਹ ਆ ਬਾਈ, ਡੇਲੀ ਦਾ ਮਤਲਬ ਆ ਰਹੇ हैं, जा रहे हैं, ਨਵੇਂ ਪੁਰਾਣੇ ਹੋ ਜਾ ਰਹੇ हैं ਬੰਦੇ ਕੇ। ਚਾਹ ਕਮਾਈ ਉਸਮਾ ਬੇਸ਼ੱਕ ਮਾਰੀ, ਮਤਲਬ ਜੇ ਲੱਖ ਰੁਪਏ ਦਾ ਸਮਾਨ ਵੇਚਾਂਗੇ ਤਾਂ ਉਸਮਾ ਸਿਰਫ ਪੰਜ ਜਾਂ ਦਸ ਪਰਸੈਂਟ ਕੀ ਮਾਨੂੰ ਬਚਤ ਹੋਵੇਗੀ, तो बट ਬਾਕੀ ਜਿਹੜਾ ਆਈ ਚਲਾਈ ਹੋ ਜਾਣੀ ਆ, ਉਸਮਾ ਬੰਦੇ ਦਾ ਖਰਚਾ ਰੂੜੀ ਜਾ ਹੈ। ਇੱਕ ਛੇ ਮਹੀਨੇ ਤੱਕ ਰਹਿਣਾ ਬਾਈ ਬਹੁਤ ਔਖਾ। ਖੇਤੀ ਗਈ ਉਹੀ ਪੰਗਾ, ਜਾਂ ਕੋਈ ਬੰਦਾ ਕਰ ਰਿਹਾ ਸਬਜ਼ੀ ਸੁਬਜੀ, ਬੜਾ ਨਜ਼ਾਰਾ ਬਾਈ, ਡੇਲੀ ਕੇ ਖਰਚੇ ਨਿਕੜੇ ਜਹਾਂ ਆ। नहीं तो छः महीने का तो यार किसी ने भी कोई इतने पैसे दे दे, खर्चा नहीं चलता है। साइड बिजनेस जरूर करो, मैं तो कह रहा डेयरी कर लो या सब्जी लाओ। तुम सब्जी का न्यूआ बंदे जाना चाहिए, डेयरी का न्यूआ भी ਅੱਠ ਦਸ ਮੈਸਾਂ ਹਰੇਕ ਬੰਦਾ ਰੱਖ ਸਕਾਇਆ ਔਰ ਜ਼ਿਮੀਦਾਰ ਰੱਖਾ ਵੀ ਹੈ ਆ ਔਰ ਇਤਨਾ ਕਰ ਵੀ ਲਿਆ ਵੀ ਸਵੇਰੇ ਉਠੋ, ਉਹ ਕਰੋ, ਆਹ ਕਰੋ, ਜਾਂ ਕੋਈ ਆਪਣੀ ਫਿਰ ਛੋਟੀ ਮੋਟੀ ਦੁਕਾਨ ਜਾਂ ਕੋਈ ਹੋਰ ਬਿਜ਼ਨਸ ਜੋ ਵੀ ਕਰ ਸਕਾ ਨਾ ਬਾਈ, ਜ਼ਰੂਰ ਕਰੋ, ਫਿਰ ਨਜ਼ਾਰਾ ਆਵੇਗਾ। ਬਾਕੀ ਵਿਆਹ ਮੈਂ ਜਾਣਾ, ਮੈਂ ਕੱਪੜੇ ਸ਼ੱਪੜੇ ਪਾ ਲਈਏ ਪਹਿਲਾਂ, ਇੱਕ ਜਾਕਟ ਰਹਿ ਗਈ ਅੱਧੀ ਬਾਜੂ ਕੀ, ਪਾ ਲੈਂਗੇ ਜਦ ਜਾਵਾਂਗੇ। ਹਲੇ ਤਾਂ ਟਾਈਮ ਬਾਈ ਨੌ ਨੌ ਹੋਏ, ਨੌ ਦਸ ਹੋਏ ਆ। ਜਾਵਾਂਗੇ ਉਰੇ ਨੇੜੇ ਹੀ ਵਿਆਹ, ਗਿਆਰਾਂ ਸਾਢੇ ਗਿਆਰਾਂ ਵਜੇ ਜਾਊਂਗਾ। ਬਾਕੀ ਚੈੱਕ ਕਰੋ ਦੁਕਾਨ। ਬਾਕੀ मैंने ना ਉਹ ਐਲ ਸੀ ਡੀ ਪਹਿਲਾਂ ਉਧਰ ਦੀ ਨਾ ਇੱਧਰ ਲਾ ਦੀ, ਕੁਛ ਗਿਫਟ ਆਏ ਤੇ ਭਾਈ ਵਾਟਰ ਸਟੋਨ ਕੇ, ਦੇਖੋ ਟੰਕੀਆਂ ਪਾ ਆਪਣੇ, क्योंकि ना उधर ना यार रिफ्लेक्शन पड़ा था उसका पीछे से धुप का, तो दिखा नहीं था। मैं कहा उधर से हटा दिया, फिर इधर कर लिया। बाकी स्टॉक स्टॉक तो पड़ी है अपने, ओके रिपोर्टां पूरी। हाँ बोल,
ਚੱਲ।
ये क्या करूँ इसका मैं?
ਚੱਲ।
कहाँ चलूँ? हैं?
ਚੱਲ।
ਜੇ ਬਾਪ ਵਿਹਲਾ ਬੈਠਾ यही ਕੰਮ ਕਰਨਾ ਵੀ ਗੱਡੀ ਚਲਾਓ, ਤੈਨੂੰ ਝੂਟੇ ਦੋ ਹੈ ਬੇਟੇ।
ਚੱਲ।
कहाँ चलूँ?
ਯੋ।
यो ले जो चला दिया, टी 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 टी, बस ओके, बस बस। ये ਝੂਟੇ ਲੈਣੇ ਨੂੰ ਕਹਿ ਰਹੀ ਆ, मैंने टाल दिया ਇਹਨੂੰ। ਬਾਏ ਬਾਏ। ਕੰਮ ਕਰਨਾ ਬੈਠੋ, ਦੇਖ ਲੈ ਇੰਟਰਨੈਟ। ਇਹ ਐਕਸਟੈਂਡਰ ਜਿਹਾ ਲਵਾ ਤਾਂ ਲੈ, ਪਰ ਮੈਨੂੰ ਕੋਈ ਇਸਕੀ ਲਾਈਫ ਵਧੀਆ ਨਹੀਂ ਲੱਗਦੀ ਕੋਈ ਐਕਸਟੈਂਡਰ ਕੀ। ਇਹ ਦੇਖੇ ਥੋੜਾ ਜਿਹਾ ਚੱਲਦਾ ਹੀ ਨਹੀਂ ਹੈ, ਕਦੀ ਬੰਦ ਕਰਕੇ ਚਲਾਓ ਇਸ ਨੂੰ, ਯੋ ਕਰੋ, ਉਹ ਕਰੋ, ਰੰਡੀ ਰੋਣਾ ਸਾ ਇਸਕਾ ਜ਼ਿਆਦਾ। ਕਿਆ ਕਰਾ ਬੰਦਾ, ਕਿਆ ਨਾ ਕਰਾ, ਮੇਰੇ ਹਿਸਾਬ ਸੇ ਤਾਂ ਬੇਕਾਰ ਸੌਦਾ ਹੈ। ਸਹੀ ਵਾਈਫਾਈ ਤੇ ਚੱਲਦਾ ਰਹਾ, ਇੱਕ ਤਾਂ ਵਾਈਫਾਈ ਮਾਰੇ ਨਾ ਕੋਲ ਕੋਈ ਕੰਪਨੀ ਨਹੀਂ ਹੈ ਚੱਜ ਕੀ, ਨੈਟ ਪਲੱਸ ਵਰਗੀ ਜਾਂ ਜੀਓ ਹੋਰ ਲਟਰਮ ਸ਼ਟਰਮ ਅੱਜ ਕੱਲ੍ਹ ਤਾਂ ਇਤਨੀ ਹੋ ਗਈ, ਕੋਈ ਕੰਪਨੀ ਨਹੀਂ ਹੈ ਚੱਜ ਕੀ। ਜੋ ਕੰਮ ਕਰਕੇ ਸਵਾਦ ਆਵਾ ਨੈਟ ਚਲਾ ਕੇ ਵੀ ਹਾਂ ਨੈਟ ਚੱਲ ਰਿਹਾ ਹੈ। ਚੱਲ ਚੱਲ ਗਿਆ, ਸ਼ੁਕਰ। ਸਰ ਵਿਆਹ ਮੇਰੇ ਪਾ ਦੇਖੋ ਅਠਾਰਾਂ ਦਾ ਤਾਂ ਇਹ ਵੀ ਨਹੀਂ ਕਾਢਾਂਗੇ, ਬਸ ਦੂਰ ਉਹ ਕਰ ਦੇਂਗੇ ਆਪਾਂ। ਇਹ ਵੀ ਅੱਠ ਨੌ ਦਾ ਤਾਂ, ਇਹ ਅੱਜ ਕਾ ਉੱਨੀ ਵੀਹ ਦਾ।
परसों वाले का कार्ड नहीं मेरे पास। परसों वाले कार्ड वो बंदे पता क्या होया, कार्ड हम गए भी थे, हम पर ही थे, वो कार्ड देने भी मतलब कार्ड क्या देना है, हम उन्हीं के घरां गए हुए थे और वो कार्ड देना बेचारे भुल गए यार। वो कह रहे यार हम कार्ड देना भुल गए, कह रहे आ जियो जरूर, मैं कोई ना आवांगे भाई। जेह्ड़े बंदे मिलनसार होवां, कई बारी बंदा एक्साइटमेंट में इतना हुआ बंदा कार्ड दे गए भी स्पैशल वाह भी कर रहे हम सारा दिन मतलब रहे बंदे गैल और उनके कार्ड देने नहीं याद रहा और कार्ड हमारे लेकर भी आए, फिर उन्हें व्हाट्सएप कराया हमारा कार्ड। मैं कहा ठीक है चल कोई नहीं पहुंचांगे जरूर, मन तो तां भी पहुंचना था, जे कार्ड भी ना होंदा तां ही पहुंचना था। मैं ये तो बंदे की यार होवे जरा बंदा कहा यार प्रेम प्यार गल उसका जाना ही पड़ा। बाकी जा के आऊँ। Davinder ਨੂੰ ਕਰਿਆ ਤਾ ਫੋਨ, Davinder ਕੇ ਸਾਲੇ ਵਿਆਹ ਯਾਦ ਨਹੀਂ, कह रहा मन्नू तो नहीं पता, कह रहा उनका कद का ब्याह, कह रहा ना मेरे पास कार्ड, कह रहा पता नहीं कहाँ गिरा घर का, क्योंकि ब्याह बहुत है, कार्ड इधर उधर हो गए। मैं आ जा भाई अज उनका ब्याह है, कह रहा चल आ रहा मैं, मैं आ जा चल। ऐसा माड़ा यार दोस्त भी ना किसी ने मिला जिन्हों अपने यार का ब्याह भी ना याद हो।
हाँ याद था साले मैं तो याद
वही फीलिंग चक्की जा रहा, मैंने सारी रिकॉर्डिंग करी हुई आ। चल भाई पहली जा हो रहा भाई, हम भैन जल्दी आ गए। इधर बंदे घाल से कर रहे हेलो, काली कर गए थोड़ी जी, काली कुੱਟ गए। वरना उनका जवाब यार खंड पाठ भी अपन नहीं लग रहा भी लेट हो, जल्दी आ गए थोड़े जे, क्योंकि हली टाइम पता किन्ना होया, ग्यारह सतारां होए हैं हली। चल देखी जागी, पाठ में बैठ जाएंगे, मेरे पर रुमाल नहीं है बस ये चक्कर आ है, तेरे पास भी नहीं है।
ਮੇਰੇ ਪਾ ਵੀ ਨਹੀਂ ਹੈ।
ब्याह आना तो पहुंच गया था और हली तो वही ਰਾਤ ਨੂੰ ਬਣੀ ਸਵੇਰੇ ਹੀ ਆਵਾਗਾ ਮਨ ਖੜਨਾ ਹੀ ਪੜਾਗਾ ਬੁੱਗੇ। ਸਤਨਾਮ ਵਾਹਿਗੁਰੂ ਚੱਲ ਰਿਹਾ ਹਾਲੇ ਤਾਂ ਅਖੰਡ ਪਾਠ ਆ, ਭੋਗ ਤਾਂ ਪੜ ਗਿਆ ਅਖੰਡ ਪਾਠ ਦਾ। ਬਾਕੀ ਮੈਂ ਕੱਲ ਤੁਹਾਨੂੰ ਨੰਬਰ ਦਾ ਦੱਸਿਆ ਤਾਂ, ਇਹ ਦੇਖੋ ਜਿਹੜਾ ਨੰਬਰ ਖੜਾ ਹੈ ਅਠਾਰਾਂ ਵੀਹ, ਇਹ ਮੇਰੀ ਪਹਿਲੀ ਗੱਡੀ ਦਾ ਨੰਬਰ ਦਾ ਅਠਾਰਾਂ ਵੀਹ ਬੀਟ ਦਾ ਨੰਬਰ ਨਹੀਂ ਮਿਲ ਜਾ ਯਾਰ ਇੰਸਟੈਂਟਲੀ। ਉਹ ਬੱਸ ਲੋਕ ਨੂੰ ਕਿਆ ਹੋ ਗਿਆ, ਇਹਨੂੰ ਕੌਣ ਚੱਕ ਰਿਹਾ ਹੈ, ਕੋਈ ਪਤਾ ਲੱਗਾਗਾ ਰੁਮਾਲ ਹੈ ਨਹੀਂ ਤਾਂ ਕਿਆ ਡੋਕੇ ਕਰਾ। ਇੰਦਰ ਕਰ ਸੇਲ ਲੱਗ ਰਹੀ थी, ऑफ लग रहा था, मैं बूट ले गया यार के बूटां के रंग देखो
ਤੂੰ ਯਾਰ ਲੈ ਮਾੜਾ ਥੋੜਾ
यार, ये चंगा भी नहीं है, बंदे के रंग कैसे हुआ यार हैं
ਲੈ। ਕਿਉਂ ਇਹ ਤਾਂ ਬਹੁਤ ਪਾ ਲਈ
यार। ब्लू ब्लू ये ब्लू भी नहीं है, केड़ा कलर आ तो तो सेल के चक्कर में सारे काम के पैंट चोद दी तूने।
ਹੂੰ ਇਹ ਵੀ ਤੈਨੇ ਦੂਸਰਾ ਨਹੀਂ ਤੈਨੇ ਦੇਖਿਆ ਦਿਖਾਉਂਗਾ ਮੈਂ।
ओ नहीं यार ब्लू पता कैसा चला, ये देख ये तूने जैकेट पा रखी है, ये भी तो ब्लू आ, ये ब्लू का कोई फर्क आ, वो दिखे यार कितने नोटिस हो रहे हैं बंदे तो तो वही लग रहा है।
ਹੂੰ ਇਹ ਹੋਰ ਬਜ਼ੁਰਗ ਉਹ ਦੂਸਰਾ ਦੇਖੇ ਦਾ ਉਹ ਦੂਸਰਾ ਦੇਖੇ।
दूसरा दिखावा गाली उसका अभी ट्रेलर लॉन्च नहीं कराया। चलो इसके दूसरे बूट भी देखांगे कदी पावागा कदी ना कदी तो।
सेल में भी ऐसे काम भी नहीं करने चाहिए। चलो सेल जरूरी आ, ऑफ में लो, पर ऐसे रंग भी ना लो ऑफ के चक्कर में। भाई उधर का प्रोग्राम लेट था, हम दूसरे ब्याह ना आ गए। इनका ब्याह भी लेट आ, मतलब एक अद्धे दिन में। पर महा चलो गेड़ा मार के आवां, क्या हिसाब किताब आ। हेलो दादी खड़ी है ऊपर देख रही। हाँ दादी ठीक आ? बस ठीक आ। मैं कहा ब्याह वाले तो बुला नहीं रहे भी पहला आ जाओ पाँच सात दिन, माँ हम आपो आ जा।
तेरी सच्ची बात अरे बहू ने कदम भेजा था
ठीक नहीं बहू नु जे बुलावांगे हम बहू नु तो ताई भेजूंगा, हम तो मन्नू ही नहीं बुला रहे हैं।
मेरे कंजे से छुट्टी है, छुट्टी मैं तो कल की
तो फोन करके कह ना उन्नू है
फोन करके तू आपको जाना पड़ेगा।
<laughs> किधर है नहीं और
ना तो ड्यूटी पर भाई
साहिल।
चाह लंबा गया अपने छोकरियां को लेगा
चलो जी कोई नहीं है, चल मैं आपको देख लूँगा क्या हिसाब किताब आ।
देख ले अंदर खोलगा।
देखो भाई ऐसा मौका कभी कभी मिला, ब्याह का है, ब्याह का कोई नहीं है भाई। किसी ने दसने का तो नहीं, हम चोरी कर लें हैं। टुम्मा टामा तो पड़ी होनी, बाकी पीवीसी कराई मारा ना यार, सोरे की बहुत प्रॉब्लम है देखो सारे में। ठीक है चल बढ़िया बन गया काम। ये किसका कमरा है, साहिल का? अच्छा वाह जी वाह। हाँ
हाँ ये बता भाई क्या करूँ, बात बढ़िया करूँ मगर छोकरे ने गेड़ा भी नहीं मारे
है ना हम्म गेड़ा टाइम ही लगता दादी, क्या करा दुकान पर।
और दुकान पर काम
इनका ब्याह भाई सोमवार का, आज वीरवार है ना, हाली पेंट वाले लग रहे भाई।
आज तो चिट्ठी वाला भी सुन लिया
चिट्ठी नहीं आई अली।
बस ने कच्चियो नीचे का तड़का काट नहीं खुआइए वह जा हम अपना काम करो, साफ सफाई हो जाएगी।
हम्म
चार बार दो दिन बारह बैठो
चलो रंग करा रहे हैं, एक्स्ट्रा लेजेंड बंदे हैं भाई।
पूरा दो।
गा देखो केड़े हिसाब से पढ़ रहा, कोई कह देगा परसों चौथे नहीं ब्याह इनका है।
ਲੱਗਦਾ ਨਹੀਂ।
चलो ठीक है, जिस तरह भी ठीक लग रहा है भाई। चल भाई हम तो सोचा था उधर टाइम पास नहीं हो रहा था, हम तो इधर टाइम पास करना आए थे भाई। सच पूछा भी चल थोड़ा है इधर साड़ा ज्यादा ही औखा हो गया, इधर बंदे ही नहीं है उरा सी।
ਇੱਧਰ ਜ਼ਿਆਦਾ ਔਖਾ, ਇੱਧਰ ਜ਼ਿਆਦਾ।
मैं कहा चलो ठीक है। बाकी ने पेडे पुडे बढ़िया ला लिए ना, बढ़िया बन गया सौदा। देखो बाकी वाह हो जाएगी ना जब इसकी डेकोरेशन हो जाएगी फिर जमी सोहना लगने लग जाएगा। चल मोड़ फिर भाई। पहला उधर ही देख रहे थे भी उधर टेंट आ, Davinder कहता तीवें इधर नु जा रही, मैं कहा हो लियो तीवें के पीछा पीछा, नहीं नहीं भुक्खी रह सकती, बंदे रह लेंगे भुक्खे। ठीक नहीं माँ कहीं होर आ सिस्टम ठीक तो अंदाजा हमारा है ना। कट्टा कहेंगे। हेलो क्या हाल चाल है, बधाइयाँ वीर तेनू, तेरे भाई का ब्याह है भाई।
गंजे बंदे की भी कोई जिंदगी नहीं भैन, ते ब्याह में भी टोपी लेकर आना पड़ा।
ਗੰਜਾ ਕੋਈ ਨਾ
तू भैन के यार कोठी ले रहा पूरे पूरे हाल इन्नी किन्नी यो तो ऊं पार्क ही फैंसी। तैनू तो उधर बुला दे कद के उधरले टेंट मा हैं। चल चला जा। यो देख ਉਹਨੂੰ ਕਿਆ ਮਿਲਾਵਾ ਗਏ ਹੋ, ਇਹ ਤਾਂ ਬੜੇ ਟੈਂਟ ਵਾਲੇ ਆ। ਕੀ ਹੋ ਗਿਆ ਤੈਨੂੰ? ਕਿਤਨਾ ਹੋ ਰਿਹਾ?
ਮੈਂ ਵੀ ਤਾਂ ਉੱਠ ਗਿਆ।
ਉੱਠ ਗਿਆ, ਸੋ ਗਿਆ।
ਪਹਿਲਾਂ ਵੀ ਨਹੀਂ ਫੋਨ ਕਰਿਆ ਵੀ ਬੰਦਾ ਤਿਆਰ ਹੋ ਜਾ।
ਯੋ ਸਗਾ ਭਾਈ ਆ ਦੇ ਦੇ ਯਾਰ। ਚੱਲ ਠੀਕ ਆ ਕੱਟੇ, ਰਾਤ ਨੂੰ ਮਿਲਾਂ। ਠੀਕ ਆ ਵੀਰ, ਚੱਲ ਰਾਤ ਕਾ ਤਾਂ ਲਾਰਾ ਲਾਉ ਦਿਆ। ਚੱਲ ਬਾਈ ਆ ਜਾ। बाकी टाइम भाई दो उनतालीस, दो चालीस, तीन बजे का लास्ट टाइम हो हमारा जाने का भाई। ले भाई मैं Davinder और इब्राहिम तो गोली पाए रात की, इब रात हो गई फिर देखेंगे हैं, जे तो मूड होया आ जाएंगे, नहीं तो गोली तो दी हुई है।
ਕੱਲ ਦਾ ਵੀ ਪੈਂਡਿੰਗ।
कल का तो है ही नहीं भाई, कल मैं तो कहीं और जाना ब्याह में हैं।
ਮੈਂ ਤਾਂ ਆ ਗਿਆ।
खुद बना ਤੈਨੂੰ ਸਹੁਰਿਆਂ ਕੇ ਜਾਣਾ ਇੰਨੇ ਤਾਂ ਬਾਈ ਸਹੁਰਿਆਂ ਕੇ ਜਾਣਾ, ਪਾਗਲ ਬਣਾ ਰਿਹਾ।
ਨਾ ਦੇਖ ਲਈਏ। ਪਾਗਲ ਕਿਉਂ ਬਣਾ ਰਿਹਾ? ਵਿਆਹ ਵਾ ਯਾਰ, ਆਪਣੀ ਸਟ੍ਰੀਕ ਪਾ।
ਚਲੋ ਕਰਾ ਭਾਬੀ ਨੂੰ ਛੋੜ ਪਾਣਾ।
ਫਿਰ ਵਿਆਹ ਤਾਂ ਹੈ ਹੀ ਆ।
ਅੱਛਾ ਵਿਆਹ ਹੋਇਆ ਨਿਊ ਕਹਿ ਫਿਰ ਸਿੱਧਾ ਇਬਰਾਹਿਮ ਕਰੀ ਜਾਗਾ ਨਾ। ਗੋਲੀ ਨੇ ਤਾਂ ਗੋਲੀ ਪਾ ਦੀ। ਕੀ ਕਰੇ ਯਾਰ?
ਗੋਲੀ ਪਾ ਦੀ ਗੋਲੀ।
ਆ ਨਹੀਂ ਸਕਦਾ ਯਾਰ ਰਾਤ ਨੂੰ ਦੋਸਤ ਕੇ ਵਿਆਹ ਮੈਂ।
ਅੱਜ ਮੈਂ ਤਾਂ
ਇਹ ਤਾਂ ਵਿਹਲਾ, ਇਹ ਤਾਂ ਆ ਜਾਗਾ ਬਾਈ, ਮਨ ਸੌ ਕੰਮ ਆ ਦੁਨੀਆ ਕੇ। ਚੱਲ ਬਈ ਕਾਂ ਖੜਾ ਮੋਟਰਸਾਈਕਲ ਆਪਣਾ, ਮੋਟਰ ਸੇ ਆ ਗਈ ਦੀ ਮਾਮਾ। ਚੱਲ ਯਾਰ ਤਿਆਰ ਸ਼ਿਆਰ ਹੋਏ ਫੋਟੋਆਂ ਖਿਚਾਵਾਂ। ਪਰ ਹਾਂ ਮੈਂ ਦੋਨੋਂ ਮੈਂ ਯਾਰ ਇਬਰਾਹਿਮ ਦੋਸਤ ਕੇ ਬੂਟ ਮੰਗ ਰਿਹਾ, ਮੈਂ ਬੂਟ ਦੇ ਦੇ ਯਾਰ।
ਉਹ ਭੈਣ ਦਾ ਬੂਟ।
ਬੂਟ ਨਹੀਂ ਦੇ ਰਿਹਾ ਯਾਰ, ਇਹ ਕੋਈ ਬਾਤ ਹੈ ਯਾਰ?
ਘਰਾਂ ਦੇ ਹੀ।
ਹੈਂ, ਘਰਾਂ ਦੇ ਜੋੜੀ ਮੰਗਾ ਲੈ ਇੱਕ ਜਿਹੜੀ ਤੋਂ ਕਹਿ ਰਿਹਾ ਘਰਾਂ ਪੜੀ ਆ ਐਡੀਡਾਸ ਕੀ। ਲੋ ਬਾਈ ਘਰੇ ਆ ਗਏ ਤੇ ਬੰਦੇ ਵੀ ਉਰੇ ਆ ਗਏ ਤੇ ਬੈਠ ਕੇ ਚਾਚੂ ਪੀ ਪਰ ਦੋ ਰੋਟੀ ਰੋਟੀ ਖਾਣੇ ਕਾ। ਅੱਜ ਗਰਮੀ ਇੰਨੀ ਕੁ ਜ਼ਿਆਦਾ ਹੁੰਦੀ ਨਾ ਬਾਈ, ਕੋਈ ਅੰਤ ਨਹੀਂ, ਇੰਨੀ ਗਰਮੀ ਲੱਗੀ ਉੱਥੇ ਬੈਠ ਕੇ ਬੁਰੇ ਹਾਲ ਹੋ ਗਏ। ਮੈਂ ਕਿਹਾ ਚੱਲ ਦੁਕਾਨ ਵੀ ਬੈਠਾ, ਮੈਂ ਚੱਲ ਚੱਲ ਦੁਕਾਨ ਵੀ ਬੈਠਾਂਗੇ, ਥੋੜਾ ਰਿਲੈਕਸ ਫੀਲ ਕਰਾਂਗੇ। ਬਾਕੀ ਰਾਤ ਨੂੰ ਵੀ ਉਹਨੇ ਕਿਹਾ ਦੇਖਾਂਗੇ ਯਾਰ, ਜੇ ਟਾਈਮ ਲੱਗਿਆ ਫ੍ਰੀ ਹੋ ਗਏ ਜਲਦੀ ਤਾਂ ਚਲੇ ਜਾਵਾਂਗੇ, ਨਹੀਂ ਤਾਂ ਫਿਰ। तो मित्रों गंडी क्या कह रहा, गंडी गद्दी गद्दी कह रहा, ਗੱਡੀ ਬੜੀ ਗੰਦੀ ਹੋ ਗਈ ਸੀ ਬਾਈ। ਮੈਂ ਕਿਹਾ ਯਾਰ ਚੱਲ ਕੱਲ ਨੂੰ ਸਵੇਰੇ ਹੀ ਜਾਣਾ ਨਾ, ਪਾਣੀ ਮਾਰ ਲਈ ਥੋੜਾ ਜਿਹਾ। ਇੱਕੇ ਦੇਖ ਛੋਟੂ। हाँ फोरमैन जी, कैसे हो जी?
ਮੈਂ ਕਿਹਾ ਥੋੜਾ ਥੋੜਾ ਪਾਣੀ ਮਾਰਦੇ ਆ। ਕਾਲੀ ਗੱਡੀ ਗਈ ਹੋਈ ਆ ਬਾਈ, ਇਹ ਤਾਂ ਨਾ ਤਾਂ ਮੇਰੇ ਪਰ ਰੋਜ਼ ਚੱਲਦੀ ਗੱਡੀ ਬਾਈ, ਬੱਜਾ ਤਾਂ ਲੈ ਕੇ ਜਾਣੀ ਆ, ਫਿਰ ਸਾਲੀ ਨੂੰ ਸਾਫ਼ ਕਰੋ, ਇਹ ਪੰਗਾ ਇਸਕਾ। ਮੈਂ ਕਿਹਾ ਧੋ ਲਿਆ ਥੋੜੀ ਜਿਹੀ ਯਾਰ, ਬਾਹਰ ਅੰਦਰ ਜਾ ਨਾ ਫਿਰ ਅਗਲਾ ਕਹਾ ਕਾਲੀ ਗੱਡੀ ਰੱਖ ਲਈ ਕਿਉਂ ਹੁੰਦੀ ਬਾਈ, ਤੇਰੇ ਪਾਸ ਸਫਾਈ ਨਹੀਂ ਹੁੰਦੀ ਹੈ। ਕਿਆ ਗੱਡ ਕੱਢਿਆ ਕਿਹੜਾ ਤਾਂ ਡੋਕੇ ਲੈਣ ਲਈ ਆ ਉਹ ਬਈ, ਕਿਆ ਦੱਸਾਂ ਵੀ ਮਜਬੂਰੀ ਨੂੰ ਲੈ ਤਾਂ ਲਈ। ਮੈਂ ਤਾਂ ਭੈਣ ਦੇ ਨਿਆਣਿਆਂ ਨੂੰ ਵੀ ਦੱਸ ਕੇ ਜਾਊਂਗਾ ਇਹਨੂੰ, ਉੱਤੋਂ ਕਾਲੀ ਗੱਡੀ ਨਾ ਲੈ ਲਿਓ ਕਦੀ, ਬਾਕੀ ਜਿਹੜੀ ਮਰਜ਼ੀ ਗੱਡੀ ਜਿਹੜੀ ਮਰਜ਼ੀ ਲੈ ਲਿਓ, ਪਰ ਕਾਲੇ ਰੰਗ ਦੀ ਗੱਡੀ ਨਾ ਲੈ ਲਿਓ, ਬੜਾ ਔਖਾ ਬਾਈ। ਟਾਈਮ ਟਾਈਮ ਗੱਲ ਕਿੰਨੀ ਤਬਦੀਲੀ ਹੋ ਗਈ, ਨਹੀਂ ਪਹਿਲਾਂ ਸਰਫ ਪਾਏ ਕਰਾਂ ਦੇ ਬਾਲਟੀਆਂ, ਬੁਰਾ ਹਾਲ। ਇਹ ਤੋਂ ਬਾਈ ਗੰਨ ਮਾਈ ਸਾਰਾ ਕੁਝ ਪਾ ਦੋ ਇੱਕ ਵਾਰੀ, ਬਾਹਰ ਲਾਣਾ ਬੜਾ ਇਹਨੂੰ। ਖਤਮ ਹੋ ਗਈ ਗਿਆ, ਹੂੰ ਖਤਮ ਹੋ ਗਈ। ਚੱਲ ਜੀ, ਕੌਣ ਪਾਵਾਗਾ ਹੋਰ, ਇੰਨਾ ਟਾਈਮ ਨਹੀਂ, ਪਰ ਪਾਣਾ ਬੜਾ ਘੱਟ ਆ, ਪਾਵਾਂ ਹੋਰ। ਵੈਸੇ ਮੈਂ ਨਾ ਗੱਡੀ ਨੂੰ ਯੂਜ਼ ਧੋਣੇ ਧੋਣੇ ਵਾਸਤੇ ਮੈਂ ਸ਼ੈਂਪੂ ਯੂਜ਼ ਕਰੇ ਕਰੂੰਗਾ ਥ੍ਰੀ ਐਮ ਐਮ ਦਾ ਬੈਸਟ ਸ਼ੈਂਪੂ ਆਏ ਹੋ ਯਾਰ, ਆਲ ਓਵਰ ਸ਼ੈਂਪੂ ਬਹੁਤ ਵਾਸ਼ਾਂ ਬਾਈ। ਇਹ ਦੇਖੋ ਹੂੰ ਸਾਲੀ ਲਾਈਟ ਚੱਲੀ, ਕਦੀ ਕਦੀ ਉਹ ਵਿੱਚ ਪੰਗਾ ਹੋ ਜਾ, ਲਾਈਟ ਭੱਜ ਗਈ ਸਾਲਾ। ਇੱਕ ਜਨਰੇਟਰ ਵੀ ਹੋਣਾ ਜ਼ਰੂਰੀ ਹੈ ਬਾਈ, ਜਨਰੇਟਰ ਯਾਰ ਗਰਮੀਆਂ ਬੜਾ ਸਾਥ ਦੇ ਆ। ਇਨਵੇਟਰ ਤੋਂ ਪੱਖਾ ਪੱਖਾ ਚਲਾਵਾ, ਇਸੇ ਤੋਂ ਨਹੀਂ ਚੱਲਦਾ ਸਾਲੀ। ਮੇਰੇ ਪਾਸ ਜਗ੍ਹਾ ਨਹੀਂ ਹੈ ਰੱਖਣੇ ਨੂੰ, ਜਨਰੇਟਰ ਲੈਣੇ ਕੇ ਪੈਸੇ हैं, जगह नहीं है। कैसा कैसा काम हो जा कई बारी, कहाँ रखा, शेड के तले रखो या कहाँ रखो, पता नहीं। तो किसी की नज़र लगी, मैंने स्नैपचैट पर भी स्टोरी पा दी ना ਗੱਡੀ ਧੋ ਰਿਹਾ ਆਰਾਮ ਤੇ। ਚਲੋ ਚੱਲਦਾ ਰਹਾ ਕੰਮ। ਉਸ ਗੱਲ ਨਹੀਂ ਹੋ ਪ੍ਰੈਸ਼ਰ ਦੀ ਗੱਲ ਨਾ ਚੰਗੀ ਤਰ੍ਹਾਂ ਸਾਰਾ ਸਰਫ ਸੁਰਫ ਜਾ ਉਤਰ ਜਾ। Hello Pinky, Pinky Pinky pink कहाँ सी है पिंक? ये तो चश्मे हैं, पिंक कहाँ दे होया? अच्छा कैप पिंक, और क्या पिंक? अच्छा ये भी पिंक, और क्या पिंक? अच्छा ये भी पिंक, और क्या पिंक? You you क्या शूज पिंक का, ये क्या है? ये तो फिंगर आ। चल भाग जा, भੱਜ ਭੱਜ ਭੱਜ। ਹੈਲੋ ਦੇਖ ਹਾਏ ਹਾਏ ਹਾਏ, ਚੱਲ ਭੱਗ ਜਾ ਭੱਗ ਜਾ ਭੱਗ ਜਾ, ਦਾਦੂ ਕੋਲ ਭੱਗ ਜਾ।
ਕਰੋ ਲੁੱਕ। ਹੂੰ ਹਾਲੇ ਤਾਂ ਕੱਪੜਾ ਨਹੀਂ ਮਾਰ ਦਿਖ ਰਹੇ ਬੰਦੇ। ਹੈਲੋ ਗਾਇਸ, ਹਾਲੇ ਤਾਂ ਕੱਪੜਾ ਨਹੀਂ ਮਾਰਿਆ, ਸੁੱਕਾ ਕੱਪੜਾ ਮਾਰੂੰਗਾ ਬਸ ਇਸ ਪਰ। ਹੈ ਘੰਟਾ ਜੀ ਬਕਾਲਾ ਰੰਗ ਜਦੀ ਸੋਹਣਾ ਲੱਗਾ, ਸਾਂਭ ਕੇ ਰੱਖਣਾ ਉਹ ਉਹ ਨਹੀਂ ਜੀ। ਜਿਸਕਾ ਕੱਲ ਨੂੰ ਵਿਆਹਾਂ ਜਾਣਾ ਮੁੰਡੇ ਦਾ, ਉਹ ਮੇਰੇ ਪਤਾ ਨਹੀਂ ਕਰਾਮਟਨ का गीजर लेकर गया था। और गीजर चलो पैक ही आवा नਵੇਂ आवा बंद हुआ बेटी, वो ले गया गीजर चलिया नहीं। पर उन्हें ना ये तो जिस तरह सर्दियाँ लंघ गई, उन्हें ब्याह वास्ते स्पैशल लिया था गीजर भी ब्याह कोई आ गया बंदा। ਮੈਂ ਤੁਹਾਨੂੰ ਦੱਸ ਰਿਹਾ ਤਾ ਬਾਈ ਗੀਜ਼ਰ ਲੈ ਕੇ ਗਿਆ ਤਾ ਇਸ ਵਾਸਤਾ ਵੀ ਚੱਲ ਵਿਆਹ ਕੰਮ ਆ ਜਾਗਾ, ਵੀ ਅੱਗਾ ਵਿਆਹ ਮੈਂ ਤੁਹਾਨੂੰ ਪਤਾ ਰਿਸ਼ਤੇਦਾਰ ਬਹੁਤ ਹੋਵਾਂ, ਵੀ ਦੋਨੋਂ ਰੂਮਾਂ ਮਾ ਹੋ ਜਾਗਾ ਗੀਜ਼ਰ। ਉਹ ਗੀਜ਼ਰ ਚੱਲਿਆ ਨਹੀਂ, ਐਸਾ ਵੀ ਹੋ ਜਾ ਨਵਾਂ ਗੀਜ਼ਰ ਨਹੀਂ ਚੱਲਿਆ ਹੈ। ਔਰ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਦੂਸਰਾ ਲੈ ਕੇ ਆਉਂਗਾ ਕੱਲ੍ਹ ਨੂੰ, ਮਾਂ ਬਰਾਤ ਵਾਸਤੇ ਹੀ ਨਹਾਵਾਂਗੇ ਮਾਂ ਬੰਦੇ, ਮੈਂ ਕੱਲ੍ਹ ਨੂੰ ਅਦਲਾ ਬਦਲੀ ਕਰ ਲੂੰਗਾ। ਉਹਨਾਂ ਨੂੰ ਬਦਲਣਾ ਤਾਂ ਪੜ ਰਿਹਾ, ਨਹੀਂ ਤਾਂ ਕ੍ਰਾਂਪਟਨ ਕੀ ਗਰੰਟੀ ਵਾਰੰਟੀ ਕਾਰਡ ਹੁਆ ਬਾਈ, ਕਾਰਡ ਕੇ ਥਰੂ ਹੁਆ। ਮੈਂ ਤਾਂ ਕਹਾਂ ਤੇਰੇ ਪਾ ਕਦ ਮੈਂ ਆਵਾਂਗੇ, ਵਰਕਰ ਆਵਾਂਗੇ, ਕੰਮ ਕਰਨ ਵਾਲੇ ਟੈਕਨੀਸ਼ੀਅਨ ਕੱਤ ਨੂੰ ਚੇਂਜ ਕਰਕੇ ਦੇਂਗੇ, ਤਾਂ ਵੀ ਦੁਖੀ ਹੋ ਜਾਏਗਾ ਵੀ ਚੰਗਾ ਰਿਸ਼ਤੇਦਾਰ ਪਤਾ ਕੋਈ ਸਮਾਨ ਲਿਆ, ਦੁਖੀ ਹੋ ਗਿਆ। ਮੈਂ ਕੋਈ ਨਹੀਂ, ਉਸਨੂੰ ਮੈਂ ਆਪਣੇ ਆਪ ਕੰਪਲੇਂਟ ਪਾ ਕੇ ਠੀਕ ਕਰਾ ਲੂੰਗਾ, ਤੈਨੂੰ ਮੈਂ ਨਵਾਂ ਦੇ ਦੂੰਗਾ। ਐਸੇ ਕੰਮ ਬਈ ਬਹੁਤ ਹੋ ਜਾਏ। ਬਾਕੀ ਉਹ ਵੀ ਫੋਨ ਕਰ ਰਿਹਾ ਵਿਆਹ ਵਾਲਾ ਛੋਕਰਾ ਜਿਸਕਾ ਹੀ ਅੱਜ ਜਾ ਗਏ ਤੇ ਕਹਿ ਰਿਹਾ ਯਾਰ ਮਾਰੇ ਡਿਸਕਾਂ ਖਰਾਬ ਹੋ ਗਈ ਯਾਰ, ਟੂਟੀਆਂ ਚੂਰੀਆਂ, ਰਿਸ਼ਤੇਦਾਰ ਕਹਿ ਰਿਹਾ ਮਖੌਲ ਕਰ ਰਹੇ, ਕਹਿ ਰਿਹਾ ਡਿਸਕਾਂ ਲੈ ਕੇ ਆ। ਮੈਂ ਕਿਹਾ ਚੱਲ ਆਊਂਗਾ ਜੇ ਰਾਤ ਨੂੰ ਟਾਈਮ ਲੱਗਿਆ ਫਿਰ ਦੇ ਜੂੰਗਾ ਤੈਨੂੰ। ਕਹਿ ਰਿਹਾ ਚੱਲ ਠੀਕ ਆ ਬਾਈ। ਬਣ ਗਿਆ ਰਾਤ ਦਾ ਵੀ ਪਲਾਨ,
ਹਾਂ ਹਾਂ ਹਾਂ
ਮੁੜਦੇ ਨਹੀਂ।
क्या
ਕੱਟੇ ਨੇ ਸਮਾਨ ਮੰਗਾਇਆ, ਕਰ ਟੁੰਟੀ ਟੁੱਟ ਗਈ, ਰਿਸ਼ਤੇਦਾਰਾਂ ਨੇ ਟੁੰਟੀ ਤੋੜਦੀ।
क्या
ਹੋਰ ਮੈਂ ਕਿਹਾ ਚੱਲ ਟੁੰਟੀ ਦਾ ਹੱਲ ਕਰਾ ਦੇਂਗੇ ਤੇਰੀ। ਇਹ ਵਾਲ ਬੂਲ ਕਟਾ ਕੇ ਆਇਆ ਬਾਈ, ਸਹੁਰਿਆਂ ਕੇ ਜਾਣਾ ਕੱਲ ਨੂੰ।
चलो सुन, तो फेशियल करा सका भाई बना
ਇਹ ਹੈ ਮੇਰੀ ਬਾਤ ਸੁਣ, ਇਹ ਕਿਹੜਾ ਭਾਬੀ ਵਗ ਵਗ ਜਾਏਗੀ ਜੇ ਉਹ ਰੱਖ ਲੈਂਗੇ।
तो मेरी बात का जवाब दे।
ਹਾਂ
जो तो भाई फेशियल करा सकता वो भैन चोद ब्लेड नहीं लवा सकता।
ਕਿੰਨੇ ਕਿਹੜੇ ਭੈਣ ਚੋਦ ਨੇ ਫੇਸ਼ੀਅਲ ਕਰਾਇਆ ਲਾ ਉਹ ਕਿਆ ਪਤਾ ਕਿਸਕਾ ਕਰ ਗਈ ਆ ਉਹ ਹੈ।
वो गई नहीं फेशियल वाली गेट ते निकल गा ले ओ जा यार, हम ब्लेड भी नहीं भाई लवा सकते यार।
ਲੈ ਜਦੋਂ ਤੈਨੂੰ ਸਹੁਰਿਆਂ ਨੇ ਲਵਾਇਆ, ਮੇਰੇ ਘਰ ਵਾਲੀ ਨੇ ਕਰਾਇਆ।
हाँ और यार मैनू क्या पता घर वाली ने कराया।
ਮੇਰਾ ਤਾਂ ਸਾਲਾ ਦੇਖ ਲੈ ਤਾਂ ਮੇਰਾ ਕੁਝ ਖੋਇਆ ਹੋਇਆ।
अरे चल
ਸਿੱਧੂ ਘੱਟ ਬਣਾਏ ਕਰ ਥੋੜਾ ਜਿਹਾ ਤਾਂ ਹੈ।
कोई नहीं यार, ब्लेडो लवाया करना था।
ਬਲੇਡ ਉਹ ਲਵਾਇਆ ਗੱਲਾਂ ਵਾ, ਨਿਊ ਬਲੇਡ ਲੱਗ ਜੇ ਕਰਾਂ ਗੱਲਾਂ ਵਾ, किसी बात नहीं लगा ब्लेड भी।
चल ठीक है यार।
ये ईद का चंद कहाँ आ गया? ਲਾ ਦੇ ਉਰੀ ਲਾ ਦੇ, ਅੱਗੇ ਤੇ ਕਿਹੜਾ ਟ੍ਰੈਫਿਕ ਆ ਜਾਗੀ ਵਾ। ਉਹ ਉਰੀ ਲਾ ਦੇ ਸੀ ਕੀ ਗੱਲ ਸਾਲੇ।
ਲਾ ਦੇ ਕੱਢ ਨਹੀਂ ਜਾਣਾ ਅੱਗੇ। ਅਠਾਰਾਂ ਟਰੈਰੀ ਟਰਾਲਾ ਫਸਾ ਕਰ
ਬੁਲਟ ਕਿਸਕਾ ਦੱਬਿਆ ਆਇਓ ਹੈ?
ਕੱਟਾ ਕਹਾਂ ਕੱਟਾ ਕਹਾਂ
ਕੱਟੇ ਮੈਂ ਤੇ ਕਿਆ ਲੈ ਆਵਾ ਜਿਹੜਾ ਕੱਟੇ ਨੂੰ ਪੁੱਛਿਆ ਆ ਹੈ? ਹੈ ਕੱਟੇ ਕੀ ਕੱਟੇ ਦਾ ਕਿਹੜਾ ਵਿਆਹ ਆ?
ਅੱਜ ਅੱਜ ਆ ਇੰਪੋਰਟੈਂਸ
ਕੱਟੇ ਦਾ ਵਿਆਹ ਹੋਗਾ ਫਿਰ ਹੋਵਾਂਗੇ ਇੰਪੋਰਟੈਂਸ ਤੋਂ। ਅੱਜ ਕਿਸੇ ਨੇ ਵੀਡੀਓ ਦੇਖ ਲਈ, ਕੱਟਾ ਕੱਟਾ ਕਰ ਰਹੇ ਆਪਾਂ।
ਠੀਕ ਹੈ।
उसके बड़े के सामने भी वो कट्टा कट्टा करे। चलो फिर।
ਭੈਣ ਚੋ ਤਾਂ ਰੋਟੀ ਖਾਣ ਆਏ ਆ, ਡਾਂਸ ਡੂੰਸ ਤੋਂ ਕਰ ਲੋ ਯਾਰ। ਓਹੋ, ਠੀਕ ਆ ਇਬਰਾਹਿਮ, ਇਹ ਤਾਂ ਸਾਲੇ ਮਾਰੇ ਗੱਲ ਜਾ ਰਿਹਾ, ਆਪਾਂ ਚੰਗਾ ਕਹਿ ਰਹੇ ਆ।
ਚੰਗਾ ਓਏ, ਯੂ ਕੈਸਾ ਵਾ?
ਹੈ ਮਾਨੇ ਫ੍ਰੀ ਫੰਡ ਮੈਨੂੰ ਆਏ ਕਹਦੇ ਤੇ ਵਿਚਾਰਾ ਮਰ ਗਿਆ ਲਾ। ਕਿਆ ਗਿਰਿਆ ਹੋਇਆ? ਰੋੜਾ ਗਿਰਿਆ ਹੋਇਆ। ਅੱਛਾ, ਭਾਬੀ ਗੱਤ ਕੀ ਗਿਆ ਪਹਿਲੀ ਵਾਰ ਸ਼ਗਨ ਵੀ ਦੇਣਾ, ਪੰਜ ਸੌ ਰੁਪਏ ਸ਼ਗਨ ਵੀ ਦੇਣਾ ਪੜਾਗਾ।
ਔਰ ਸਗਨ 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 ਪੰਜ ਸੌ ਦਾ ਟੱਟੂ।
ਅੱਵਲ ਮੈਂ ਤਾਂ ਗਿਆਰਾਂ ਸੌ ਕਿ ਇੱਕੀ ਸੌ, ਗਿਆਰਾਂ ਸੌ ਮਨ ਵੇਟ ਰਿਆ ਕਰਿਆ।
ਚੱਲ ਗਿਆਰਾਂ ਸੌ ਵਾਲਾ
ਚੱਲ ਠੀਕ ਆ ਕਰਿਆ ਭਾਈ।
ਹੈ।
ਕਹਿ ਰਿਹਾ ਤੇਰੀ ਬਹੂ ਚਾਹ ਨਹੀਂ ਬਣਾਣੇ ਕੀ,
ਚਾਹ ਨਹੀਂ ਬਣਾਣੇ ਕੀ? ਲੈ ਪਾ ਗਿਆਰਾਂ ਸੌ ਫਿੱਟੇ ਮੂੰਹ ਭੈਣ ਚੋ। ਚਾਹ ਪੱਤੀ ਗੈਲ ਦੇਊਂਗਾ ਜਿਹੜੀ ਗੈਲ ਲਗਾ ਗਈ ਇਸਮਾ।
ਕਹਿੰਦੇ ਘਰ ਜੋਗਾ ਹੀ ਪੈਕ ਕਰਾ ਦੂੰਗਾ।
ਹਾਂ, ਲੈ ਪਾ ਗਿਆਰਾਂ ਸੌ,
ਹੈ ਉਹ ਕਰ ਡੀਲ ਡਨ ਕਰ।
ਜੇ ਨਾ ਭਲਾਈ ਇੱਕੀ ਸੌ ਮੋੜ ਦੂੰਗਾ। ਹੋਰ ਬੋਲ। ਇੱਕੀ।
ਲਓ ਮਿੱਤਰੋ, ਆ ਗਏ। ਟਾਈਮ ਹੋਇਆ ਨੌ ਪੈਂਤੀ, ਘੜੀ ਪਾ ਕੇ ਨਹੀਂ ਗਿਆ ਤਾਂ। ਬਾਕੀ ਈਵਨ ਬਾਈ ਉਹ ਸ਼ੌਂਕ ਨਹੀਂ ਰਿਹਾ ਹੈ ਵੀ ਡੀਜਿਆਂ ਪਾ ਅੱਧੀ ਅੱਧੀ ਰਾਤ ਤੱਕ ਨੱਚੀ ਜੋ, ਵਾਹ ਕਰੀ ਜੋ। ਅਗਲੇ ਨਹੀਂ ਹੋਵਾ ਯਾਰ, ਪਤਾ ਕਿਆ, ਉਸਕੇ ਖਾਸ ਮੈਂਬਰ ਆਏ ਹੋਏ ਆ, ਉਹ ਇੰਜੋਇਮੈਂਟ ਕਰੋ ਆਪਣੀ ਉਹੀ ਕੜਾਮ ਚੌਧਰੀਆਂ ਕੀ ਤਰ੍ਹਾਂ ਯੋ ਗਾਣਾ ਲਾ, ਵਾਹ ਲਾ, ਉਹ ਚੀਜ਼ਾਂ ਕਿਤੇ ਬੜੀ ਵਾਹ ਹੋਣ ਲੱਗੀ ਹਿਲਕਤ ਸੀ ਵੀ ਕਾਹਨੂੰ ਅਗਲਿਆਂ ਦਾ ਇੰਜੋਇਮੈਂਟ ਖਰਾਬ ਕਰਨਾ ਯਾਰ ਕਿਸੇ ਕਰ ਲੈਣ ਦੋ ਇੰਜੋਏ, ਰੋਟੀ ਰੋਟੀ ਖਾਏ ਆਪਣਾ ਬਾਈ। ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ। ਵੀਡੀਓ ਵਧੀਆ ਲੱਗੀ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.